ਮਨਜੀਤ ਕੌਰ ਵਾਈਫ ਆਫ ਕਸ਼ਮੀਰ ਸਿੰਘ, ਇਹਦੀ ਉਨੱਤੀ ਲੱਖ ਇਕਹੱਤਰ ਹਜ਼ਾਰ ਦੀ ਇਹ ਪ੍ਰਾਪਰਟੀ ਹੈ। ਇਹਨੂੰ ਜਿਹੜਾ ਹੈਗਾ ਅਟੈਚ ਕਰਨ ਦੇ ਆਰਡਰ ਜਿਹੜੇ ਆਏ ਹੈਗੇ। ਜਿਹੜੀ ਨਸ਼ੇ ਦੇ ਖਿਲਾਫ, ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਅਸੀਂ ਜਿੱਥੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਅ, ਇਸ ਚੀਜ਼ ਨੂੰ ਬੁਰਾਈ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਜਿਹੜੇ ਇਹਨਾਂ ਨੇ ਪ੍ਰਾਪਰਟੀਆਂ ਇਹ ਨਸ਼ਾ ਵੇਚ ਕੇ ਉਸ ਦੇ ਨਾਲ ਬਣਾਈਆਂ ਹੋਈਆਂ, ਉਹਨਾਂ ਨੂੰ ਅਸੀਂ ਜ਼ਬਤ ਕਰ ਰਹੇ ਹਾਂ। ਸੋ ਉਸੇ ਕਾਰਵਾਈ ਤਹਿਤ ਐਸਐਚਓ ਸਿਟੀ ਵੱਲੋਂ ਕਾਰਵਾਈ ਕਰਦੇ ਹੋਏ ਅੱਜ ਜਿਹੜੀ ਮਨਜੀਤ ਕੌਰ ਵਾਈਫ ਆਫ ਕਸ਼ਮੀਰ ਸਿੰਘ, ਇਹਦੀ ਉਨੱਤੀ ਲੱਖ ਇਕਹੱਤਰ ਹਜ਼ਾਰ ਦੀ ਇਹ ਪ੍ਰਾਪਰਟੀ ਹੈ। ਇਹਨੂੰ ਜਿਹੜਾ ਹੈਗਾ ਅਟੈਚ ਕਰਨ ਦੇ ਆਰਡਰ ਜਿਹੜੇ ਆਏ ਹੈਗੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ। ਸੋ ਉਹ ਅੱਜ ਇਹਨਾਂ ਨੂੰ ਉਹ ਤੋਂ ਆਗਾਹ ਕੀਤਾ ਗਿਆ, ਚਿਪਕਾਤੇ ਗਏ ਹੈ ਔਰ ਇਹਨਾਂ ਦੀ ਪ੍ਰਾਪਰਟੀ ਸਰਕਾਰ ਨੇ ਅਟੈਚ ਕਰ ਲਈ ਹੈ।